ਅਕਸਰ ਅਸੀਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਜਦੋਂ ਅਸੀਂ ਆਪਣੇ ਘਰਾਂ ਦੀਆਂ ਕੋਈ ਵੀ ਚੀਜ਼ਾਂ ਲੈਂਦੇ ਹਾਂ ਤੇ ਲੋਨ ਦੀ ਸੁਵਿਧਾ ਨੂੰ ਜ਼ਰੂਰ ਪਹਿਲ ਦਿੰਦੇ ਹਾਂ। ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਜਦੋਂ ਕਿਸ਼ਤਾਂ ਦੇ ਉੱਤੇ ਮੋਟਰਸਾਈਕਲ, ਐਕਟਿਵਾ, ਬਾਈਕ, ਸਕੂਟੀ ਜਾਂ ਗੱਡੀਆਂ ਤੱਕ ਲੈਂਦੇ ਹਨ ਤੇ ਲੋਕ ਅ, ਕਿਸ਼ਤਾਂ ਭਰਦੇ ਨੇ। ਕਈ ਵਾਰ ਇਦਾਂ ਵੀ ਹੁੰਦਾ ਹੈ ਕਿ ਲੋਕ ਕਿਸ਼ਤਾਂ ਨਹੀਂ ਭਰ ਪਾਉਂਦੇ ਤੇ ਰਿਕਵਰੀ ਵਾਸਤੇ ਬੈਂਕ ਆਪਣੇ ਏਜੰਟਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਭੇਜਦਾ ਹੈ ਤੇ ਇਹ ਆਮ ਤੁਸੀਂ ਦੇਖਿਆ ਹੋਵੇਗਾ, ਲੋਕਾਂ ਦੇ ਨਾਲ ਅਜਿਹਾ ਹੁੰਦਾ ਹੋਵੇਗਾ। ਸੋ ਅਜਿਹਾ ਇੱਕ ਮਾਮਲਾ ਲੁਧਿਆਣਾ ਦੇ ਸਮਰਾਲਾ ਚੌਂਕ ਦਾ ਦੇਖਣ ਨੂੰ ਮਿਲਿਆ ਹੈ, ਜਿਸ ਦੇ ਵਿੱਚ ਕਿਸ਼ਤਾਂ ਟੁੱਟਣ ਤੇ ਏਜੰਟ ਨਾ ਨੇ ਲੋਕਾਂ ਨਾਲ ਕੀਤੀ ਹੈ ਕੁੱਟਮਾਰ, ਬਦਲੇ 'ਚ ਏਜੰਟ ਨਾਲ ਵੀ ਹੋਈ ਗੁੰਡਾਗਰਦੀ। ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ ਉਸ ਵੇਲੇ ਮਾਮਲਾ ਭਖਦਾ ਹੋਇਆ ਨਜ਼ਰ ਆ ਗਿਆ ਜਦੋਂ ਕਿਸ਼ਤ ਟੁੱਟਣ ਤੇ ਬਾਈਕ ਲੈਣ ਆਇਆ ਏਜੰਟ, ਜਿਸ ਨੇ ਬਾਈਕ ਸਵਾਰ ਦੇ ਨਾਲ ਹੀ ਕੀਤੀ ਬਦਤਮੀਜ਼ੀ ਅਤੇ ਹੋਈ ਗੁੰਡਾਗਰਦੀ। ਫਿਰ ਕੀ ਸੀ, ਫਿਰ ਦੇਖਣਾ ਇਹ ਸੀ ਕਿ ਉਸਦੇ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ ਤੇ ਉਸਨੇ ਉਹਨਾਂ ਸਾਰਿਆਂ ਨੇ ਮਿਲ ਕੇ ਏਜੰਟ ਨਾਲ ਜੰਮ ਕੇ ਕੀਤੀ ਗੁੰਡਾਗਰਦੀ। ਸੋ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਪਰ ਲੋਕਾਂ ਦੇ ਨਾਲ ਆਖਿਰ ਕੁੱਟਮਾਰ ਕਿਉਂ ਕੀਤੀ? ਆਰਬੀਆਈ ਦੀ ਗੱਲ ਕੀਤੀ ਜਾਵੇ ਤੇ ਆਰਬੀਆਈ ਦੇ ਰੂਲ ਦੇ ਮੁਤਾਬਿਕ ਤੁਸੀਂ ਅਗਰ ਤੁਸੀਂ ਏਜੰਟ ਹੋ, ਕਿਸੇ ਵੀ ਤਰ੍ਹਾਂ ਦੀ ਰਿਕਵਰੀ ਕਰਦੇ ਹੋ, ਤਾਂ ਤੁਹਾਨੂੰ ਗਾਈਡਲਾਈਨ ਪਤਾ ਹੋਣੀਆਂ ਚਾਹੀਦੀਆਂ ਕਿ ਤੁਸੀਂ ਅਗਰ ਕੋਈ ਵੀ ਅ, ਬੰਦਾ ਹੈ ਜਿਹੜਾ ਕਿ ਲੋਨ ਲੈਂਦਾ ਹੈ, ਅਗਰ ਉਸਨੇ ਕਿਸੇ ਕਾਰਨ ਆਪਣੀ ਕਿਸ਼ਤਾਂ ਨਹੀਂ ਵੀ ਭਰੀਆਂ ਤੇ ਤੁ- ਤੁਹਾਡਾ ਪਹਿਲਾ ਕਦਮ ਬਣਦਾ ਹੈ ਕਿ ਤੁਸੀਂ ਆਰਾਮ ਨਾਲ ਜਾ ਕੇ ਉਹਨਾਂ ਨੂੰ ਕਿ ਉਹਨਾਂ ਨੂੰ ਬੈਂਕ ਦੀਆਂ ਗਾਈਡਲਾਈਨਸ ਦੱਸੋ ਤੇ ਉਹਨਾਂ ਨੂੰ ਅਵੇਅਰ ਕਰਾਓ ਕਿ ਕਿਸ਼ਤ ਭਰਨੀ ਕਿੰਨੀ ਕੁ ਜ਼ਰੂਰੀ ਹੈ। ਪਰ ਲੋਕ ਇਹ ਅਜਿਹਾ ਨਹੀਂ ਕਰਦੇ। ਸੋ ਪ੍ਰਾਈਵੇਟ ਕੰਪਨੀਆਂ ਨੇ ਜਿਹੜੀਆਂ ਅਜਿਹੇ ਲੋਕਾਂ ਨੂੰ ਏਜੰਟ ਬਣਾ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾ ਦੀਆਂ ਪਹੁੰਚਾ ਦਿੰਦੀਆਂ ਨੇ, ਜੋ ਕਿ ਗੁੰਡਾਗਰਦੀਆਂ ਕਰਦੇ ਨੇ। ਅੱਜ ਇਸ ਏਜੰਟ ਵੱਲੋਂ ਵੀ ਅਜਿਹਾ ਹੋਇਆ, ਉਸਨੇ ਗੁੰਡਾਗਰਦੀ ਕੀਤੀ ਤਾਂ ਲੋਕ ਉਸਦੇ ਕੋਲ ਆ ਗਏ। ਜਦੋਂ ਉਸਨੇ ਬਾਈਕ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਬਾਅਦ ਜਿਹੜਾ ਰੋਸ਼ ਇੰਨਾ ਵੱਧ ਗਿਆ ਕਿ ਕੁੱਟਮਾਰ ਹੋਣ ਲੱਗ ਗਈ ਤੇ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਤੁਹਾਨੂੰ ਦੱਸ ਦਈਏ ਕਿ ਰਿਕਵਰੀ ਏਜੰਟ ਦੇ ਕੀ ਨਿਯਮ ਹੁੰਦੇ ਹਨ। ਆਰਬੀਆਈ ਦੇ ਮੁਤਾਬਿਕ ਜਦੋਂ ਕੋਈ ਏਜੰਟ ਕਿਸੇ ਬੰਦੇ ਕੋਲ, ਕਿਸੇ ਕਲਾਇੰਟ ਕੋਲ ਆਪਣੀ ਰਿਕਵਰੀ ਕਰਨ ਦੇ ਲਈ ਜਾਂਦਾ ਹੈ ਤਾਂ ਉਸ ਨੂੰ ਕੁਝ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ। ਖਾਸ ਕਰਕੇ ਅਗਰ ਤੁਸੀਂ ਕਿਸੇ ਕੋਲ ਰਿਕਵਰੀ ਲਈ ਜਾ ਰਹੇ ਹੋ ਤਾਂ ਸਵੇਰੇ ਸੱਤ ਵਜੇ ਤੋਂ ਬਾਅਦ ਔਰ ਸ਼ਾਮ ਨੂੰ ਸੱਤ ਵਜੇ ਤੋਂ ਪਹਿਲੇ ਪਹਿਲੇ ਤੁਸੀਂ ਉਸ ਨਾਲ ਸੰਪਰਕ ਕਰ ਸਕਦੇ ਹੋ। ਦੂਜੀ ਗੱਲ ਜਿਹੜੀ ਅਹਿਮ, ਬੜੀ ਅਹਿਮ ਗੱਲ ਹੈ, ਉਹ ਸਾਰੇ ਦੇ ਨਾਲ ਤਾਲੁਕ ਰੱਖਦੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਤੁਸੀਂ ਉਸ ਨੂੰ ਧਮਕੀ ਨਹੀਂ ਦੇ ਸਕਦੇ ਆਪਣੇ ਕਲਾਇੰਟ ਨੂੰ। ਕਿਸੇ ਵੀ ਤਰ੍ਹਾਂ ਦੀ ਗਾਲੀ ਗਲੋਚ ਜਾਂ ਬਦਤਮੀਜੀ ਜਾਂ ਅਪਮਾਨਜਨਕ ਵਿਵਹਾਰ ਤੁਸੀਂ ਜਿਹੜਾ ਆਪਣੇ ਕਲਾਇੰਟਸ ਨਾਲ ਨਹੀਂ ਕਰ ਸਕਦੇ, ਬੇਸ਼ੱਕ ਉਸਨੇ ਕਿਸ਼ਤਾਂ ਨਹੀਂ ਭਰੀਆਂ। ਅਗਰ ਗੱਲ ਕੀਤੀ ਜਾਵੇ ਇੱਕ ਹੋਰ ਵੱਡਾ ਇੱਕ ਖਾਸ ਕਾਰਨ ਹੈ, ਗੋਪਨੀयਤਾ ਜਿਹੜੀ ਰੱਖਣੀ ਹੁੰਦੀ ਜ਼ਰੂਰੀ ਹੁੰਦੀ ਹੈ। ਏਜੰਟ ਨੂੰ ਗਾਹਕ ਦੀ ਜਿਹੜੀ ਨਿੱਜੀ ਜਾਣਕਾਰੀ ਹੁੰਦੀ ਹੈ, ਉਹ ਸਿਰਫ ਔਰ ਸਿਰਫ ਆਪਣੇ ਔਰ ਬੈਂਕ ਤੱਕ ਹੀ ਰੱਖਣੀ ਚਾਹੀਦੀ ਹੈ, ਉਸ ਨੂੰ ਕਿਸੇ ਹੋਰ ਨਾਲ ਸਾਂਝਾ ਨਹੀਂ ਕਰਨਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਅਜਿਹੇ ਏਜੰਟ ਕਈ ਵਾਰੀ ਠੱਗ ਏਜੰਟ ਵੀ ਅਸੀਂ ਕਹਿ ਸਕਦੇ, ਜਿਹੜੇ ਪ੍ਰਾਈਵੇਟ ਕੰਪਨੀਆਂ ਨੇ ਹਾਇਰ ਕੀਤੇ ਹੁੰਦੇ ਨੇ ਕਿ ਅਗਰ ਕੋਈ ਇਨਸਾਨ ਕਿਸ਼ਤਾਂ ਨਹੀਂ ਭਰਦਾ ਤੇ ਉਸ ਨਾਲ ਹਾਥਾਪਾਈ ਕਰਕੇ, ਕਿਸੇ ਤਰ੍ਹਾਂ ਵੀ ਗੁੰਡਾਗਰਦੀ ਕਰਕੇ ਤੇ ਕਿਸੇ ਤਰ੍ਹਾਂ ਉਹ ਉਹਨਾਂ ਤੋਂ ਆਪਣੀ ਚੀਜ਼ ਹਥਿਆ ਲੈਣ। ਤੁਹਾਨੂੰ ਦੱਸ ਦਈਏ ਏਜੰਟਾਂ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਏਜੰਟਾਂ ਦਾ ਆਰਬੀਆਈ ਮੁਤਾਬਿਕ ਇੱਕ ਹੋਰ ਅਹਿਮ ਨਿਯਮ ਹੈ ਕਿ ਤੁਸੀਂ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਸਹਿਕਰਮੀਆਂ ਦੇ ਜਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਸਾਹਮਣੇ ਤੁਸੀਂ ਉਹਨਾਂ ਨੂੰ ਸ਼ਰਮਿੰਦਾ ਨਹੀਂ ਕਰ ਸਕਦੇ। ਸੋ ਕਿਸੇ ਨੇ ਲੋਨ ਲਿੱਤਾ ਹੈ, ਤੁਸੀਂ ਉਹਨਾਂ ਨੂੰ ਫਿਰ ਵੀ ਸ਼ਰਮਿੰਦਾ ਕਿਸੇ ਦੇ ਸਾਹਮਣੇ ਨਹੀਂ ਕਰ ਸਕਦੇ। ਸੋ ਇਹ ਵੱਡੇ ਆਰਬੀਆਈ ਦੇ ਤਹਿਤ ਇਹ ਰੂਲ ਬਣਦੇ ਨੇ। ਅਗਰ ਤੁਹਾਡੇ ਕੋਲ ਕੋਈ ਰਿਕਵਰੀ ਕਰਨ ਲਈ ਆਂਦਾ ਹੈ ਤੇ ਤੁਹਾਡੇ ਨਾਲ ਬਦਤਮੀਜ਼ੀ ਕਰਦਾ ਹੈ, ਤੇ ਇਹ ਆਰਬੀਆਈ ਦੇ ਰੂਲਸ ਦੇ ਸਖਤ ਖਿਲਾਫ ਹੈ, ਤੁਸੀਂ ਇਸ ਦੇ ਖਿਲਾਫ ਕਾਰਵਾਈ ਕਰ ਸਕਦੇ ਹੋ। ਸੋ ਅਜਿਹਾ ਮਾਮਲਾ ਜਿਹੜਾ ਸੀ ਲੁਧਿਆਣਾ ਦੇ ਸਮਰਾਲਾ ਚੌਂਕ 'ਚ ਦੇਖਣ ਨੂੰ ਮਿਲਿਆ। ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ ਜਦੋਂ ਇੱਕ ਏਜੰਟ ਆਪਣੇ ਗ੍ਰਾਹਕ ਕੋਲ ਜਾਂਦਾ ਹੈ ਰਿਕਵਰੀ ਦੇ ਲਈ, ਬਾਈਕ ਦੀ ਚਾਬੀ ਜਦੋਂ ਉਹ ਖਿੱਚਣ ਦੀ ਕੋਸ਼ਿਸ਼ ਕਰਦਾ ਹੈ, ਹਾਥਾਪਾਈ ਹੁੰਦੀ ਹੈ, ਜਿਸ ਦੇ ਨਾਲ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਕਿਸੇ ਤਰ੍ਹਾਂ ਜਿਹੜੀ ਇਹ ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ। ਸੋ ਦੇਖਿਆ ਕਿ ਛੋਟਾ ਜਿਹਾ ਮਾਮਲਾ ਕਿਸ ਤਰ੍ਹਾਂ ਵੱਡਾ ਬਣ ਗਿਆ। ਸੋ ਇਹ ਏਜੰਡਾ ਅੱਜਕੱਲ ਰਿਕਵਰੀ ਏਜੰਸੀਜ਼ ਅਜ਼ਮਾ ਰਹੀਆਂ ਨੇ ਆਪਣੇ ਕਲਾਇੰਟ ਤੋਂ, ਆਪਣੇ ਗਾਹਕਾਂ ਤੋਂ ਚੀਜ਼ਾਂ ਹਥਿਆਣ ਦਾ, ਕਿ ਅਗਰ ਉਹ ਕਿਸੇ ਤਰ੍ਹਾਂ ਨਹੀਂ ਆਪਣੀ ਕਿਸ਼ਤ ਭਰ ਸਕੇ ਤੇ ਉਹਨਾਂ ਤੋਂ ਕਿੱਦਾਂ ਕਿਸ਼ਤ ਵਸੂਲਣੀ ਹੈ। ਸੋ ਤੁਸੀਂ ਆਪਣੀ ਜਿਹੜੀਆਂ ਹੱਕ ਨੇ ਤੁਹਾਡੇ, ਉਹਨਾਂ ਤੋਂ ਅਵੇਅਰ ਰਹੋ। ਸੋ ਸਾਵਧਾਨ ਰਹੋ, ਸਤਰਕ ਰਹੋ। ਅਜਿਹੀ ਹੋਰ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਧੰਨਵਾਦ।
ਬੁਲਾ ਸਰਦਾਰ ਨੂੰ ਬੁਲਾ।
ਇੱਧਰ ਆਇਆ ਸੋਨੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਧੋਖੇ ਨਾਲ ਬੰਦੇ ਆਏ, ਮੋਬਾਈਲ ਵੀ ਕੱਢ ਲਿਆ ਭੈਣ ਚੋਦ ਦਾ, ਮੋਟਰਸਾਈਕਲ ਵੀ ਕੱਢ ਲਿਆ।
ਹੈਲੋ, ਮੈਂ ਮੀਡੀਆ ਤੋਂ ਹਾਂ। ਕੀ ਹੋਇਆ, ਕੀ ਸੀਗਾ?
ਕੱਲੇ ਨੂੰ ਦੇਖ ਕੇ ਬੰਦੇ।
ਹਾਂਜੀ, ਉਹ ਮੇਰੀ ਮੋਟਰਸਾਈਕਲ ਮੁੰਡਾ ਲੈ ਕੇ ਗਿਆ ਸੀ। ਉਹ ਕਹਿੰਦਾ ਮੇਰੀ ਕੇਸ ਟੁੱਟੀ ਹੋਈ ਆ, ਹੜ ਕਰਕੇ ਮੇਰੀ ਕੇਸ ਟੁੱਟ ਗਈ ਸੀ।
ਠੀਕ ਹੈ ਜੀ। ਠੀਕ ਹੈ।
ਤੇ ਤਿੰਨ ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ।
ਹੁਣ ਇਹ ਆਏ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ। ਕਹਿੰਦਾ ਤੇਰੀ ਚਪੇੜਾ ਕਰਾਵਾਂਗੇ ਜਿਹਦੀ ਮੋਟਰਸਾਈਕਲ ਨੂੰ ਬੁਲਾ। ਮੈਂ ਘਰੇ ਸੁੱਤਾ ਪਿਆ ਸੀ, ਮੈਂ ਉੱਥੋਂ ਉੱਠ ਕੇ ਆਇਆ ਵਾਂ, ਦੇਖਿਆ ਫੜਿਆ ਮੁੰਡੇ ਨੂੰ। ਉਤੋਂ ਮੇਰੇ ਨਾਲ ਹੱਥ ਲੱਗੀ ਕਰਦੇ, ਮੇਰੇ ਗਿਰਵਾਨ ਫੜਦੇ ਪਏ ਸੀ।
ਪੰਜ ਛੇ ਜਣੇ ਪੈ ਗਏ ਇਹਨੂੰ ਕੱਲੇ ਨੂੰ।
ਤਾਂ ਨਾਲ ਚਾਰ ਪੰਜ ਜਣੇ ਹੈਗੇ ਆ ਇਹ।
ਨਹੀਂ, ਇਹ ਆਏ ਕਿੱਥੋਂ ਆਏ ਪਹਿਲਾਂ?
ਇਹ ਐਲਐਨਟੀ ਵਾਲੇ ਐਲਐਨਟੀ ਬੈਂਕ ਤੋਂ ਆਏ ਆ, ਐਲਐਨਟੀ ਬੈਂਕ ਤੋਂ ਆਏ ਆ।
ਕਿਹੜੀ ਰਿਕਵਰੀ, ਕਿਹੜੀ ਰਿਕਵਰੀ ਤੋਂ ਹੈ? ਕਿਹੜੀ ਜਗ੍ਹਾ? ਤੁਹਾਨੂੰ ਉਹਨਾਂ ਨੇ ਆਈਡੀ ਕਾਰਡ ਵਗੈਰਾ ਦਿਖਾਇਆ ਕੁਛ?
ਕੁਛ ਨਹੀਂ ਦਿਖਾਇਆ, ਬਦਮਾਸ਼ੀ ਕਰਦੇ ਪਏ ਆ।
ਕੁਛ ਨਹੀਂ ਦਿਖਾਇਆ, ਚਾਰ ਪੰਜ ਬੰਦੇ ਪੈ ਗਏ ਕਹਿੰਦੇ ਆਪਣਾ ਭਰਾ ਮੋਟਰਸਾਈਕਲ ਦੀ ਚਾਬੀ ਕੱਢ ਲਈ ਇਹਨੇ ਤੇ
ਚੌਂਕ ਜਾ ਕੇ ਭਾਜੀ ਮੋਟਰਸਾਈਕਲ ਦੀ ਚਾਬੀ ਕੱਢ ਲਈ ਉੱਪਰੋਂ, ਕਹਿੰਦੇ ਚੱਲ ਮੋਟਰਸਾਈਕਲ ਦੇ।
ਠੀਕ ਹੈ,
ਚਾਰ ਪੰਜ ਜਣੇ ਪੈਣਗੇ, ਬਦਮਾਸ਼ ਆ ਕਹਿੰਦੇ।
ਇਹ ਤਾਂ ਅਸੀਂ ਖੜੇ ਸੀ, ਬਚਾਅ ਹੋ ਗਿਆ ਨਹੀਂ ਤਾਂ।
ਕਰਦੇ ਸ਼ਰੇਆਮ। ਕਿੱਥੇ ਤੁਹਾਨੂੰ ਦਿਖਾਓ ਕਹਿੰਦੇ, ਆਪਣਾ ਕਾਰਡ ਦਿਖਾਓ ਆਪਣਾ ਜੋ ਵੀ ਆ ਕਹਿੰਦੇ।
ਠੀਕ ਹੈ।
ਚਾਰ ਪੰਜ ਬੰਦੇ
ਬਾਹਰ ਆ ਜਾ ਭੈਣ ਚੋਦੂਗਾ ਤੇਰੀ, ਬਾਹਰ ਆ ਜਾ। ਓ ਯਾਰ, ਤੂੰ ਕੀ ਸਮਝ ਦੁਕਾਨ ਦੇ ਅੰਦਰ ਵੜ ਕੇ ਬਦਮਾਸ਼ ਆ? ਹੱਥ ਲਾਉਣ ਪਾਓ ਚਾਰ ਪੰਜ ਜਣੇ ਬੰਦੇ, ਮਾਰ ਡਾਂਗ ਉਹਦੇ, ਮਾਰ ਡਾਂਗ।
ਕੀ ਮਾਮਲਾ ਕੀ ਹੈ ਤੇਰੇ?
ਇੱਧਰ ਹੋ ਯਾਰ।
ਮੈਂ ਤਾਂ ਗੱਡੀ ਛੱਡ ਕੇ ਆਇਆ ਤੈਨੂੰ।
ਇਹਨਾਂ ਦੀ ਦੁਕਾਨ ਹੈ। ਇੱਧਰ ਆਓ ਸਰ, ਇੱਧਰ ਆਓ।
ਸਰ, ਇੱਕ ਮਿੰਟ ਆ ਜਾਓ, ਇੱਕ ਮਿੰਟ ਆ ਜਾਓ, ਇੱਕ ਮਿੰਟ ਸਰ, ਹੱਦ ਹੋ ਗਈ, ਸਾਡਾ ਮ- ਮ- ਫਰਜ਼ ਬਣਦਾ ਹੈਗਾ।
ਵੀਰੇ, ਕੀ ਹੋਇਆ ਮਾਮਲਾ ਕੀ ਹੈ?
ਕੀ ਹੋਇਆ ਕੀ ਸੀ ਬੇਟਾ?
ਕੁੱਟਦੇ ਪਏ ਜਿਹੜੇ ਤੁਹਾਨੂੰ?
ਕਿਹੜੇ ਬੈਂਕ ਤੋਂ ਆਏ ਹੋ ਤੁਸੀਂ?
ਕਿਹੜੇ ਬੈਂਕ ਤੋਂ ਵੀਰੇ? ਜਿਹੜੇ
ਹੈਲੋ, ਕਿਹੜੇ ਬੈਂਕ ਤੋਂ ਆਏ ਹੋ ਸਰ ਤੁਸੀਂ?
ਇੱਧਰ ਭਾਜੀ, ਜਵਾਬ ਦਿਓ।
ਇਹ ਭਾਜੀ, ਕਿਹੜੇ ਬੈਂਕ ਤੋਂ ਆਏ ਹੋ?
ਜਿਹੜੇ ਕਿਹੜੇ ਰਿਕਵਰੀ ਤੋਂ ਭਾਜੀ? ਕਿਹੜੀ ਰਿਕਵਰੀ ਆ ਭਾਜੀ ਤੁਹਾਡੀ? ਜਿਹੜੇ ਤੁਸੀਂ ਪੰਜ ਸੱਤ ਬੰਦੇ ਪੈ ਰਹੇ ਸੀ।
ਸਰ, ਕਿਹੜੇ ਬੈਂਕ ਤੋਂ ਰਿਕਵਰੀ ਵਾਸਤੇ ਆਏ ਹੋ ਤੁਸੀਂ?
ਸਰ, ਐਲ ਐਂਡ ਟੀ finance ਤੋਂ ਆਏ ਹਾਂ।
ਹਾਂਜੀ, ਕੀ ਨਾਮ ਆ ਭਾਜੀ ਆਪਣਾ?
ਹਾਂਜੀ, ਕੀ ਨਾਂ ਕੀ ਤੁਹਾਡਾ?
ਸਰਬਵੀਰ।
ਸਰ, ਕੀ ਹੋਇਆ ਕੀ ਹੈ?
ਹੋਇਆ ਕੀ?
ਸਰ, ਕੁਛ ਨਹੀਂ, ਇਹਨਾਂ ਨੇ ਇਦਾਂ, ਅਸੀਂ ਕਿਸ਼ਤ ਵਾਸਤੇ ਗੱਲ ਕਰ ਰਹੇ ਸੀ, ਇਹਨਾਂ ਨੇ ਇਦਾਂ ਮਾਰਨਾ ਸ਼ੁਰੂ ਕਰ
ਠੀਕ ਹੈ।
ਸਰ, ਪਲੀਜ਼ ਕਲੀਅਰ ਕਰਵਾ ਦਿਓ।
ਹਾਂਜੀ, ਬੋਲੋ ਬੋਲੋ ਬੋਲੋ, ਦੱਸੋ
ਸਰ, ਕਿੰਨੇ ਆਣੇ ਸੀ ਤੁਸੀਂ? ਕਿੰਨੇ ਆਣੇ ਸੀਗੇ ਰਿਕਵਰੀ ਕਰਨ ਆਏ ਸੀ? ਐਦਾਂ ਤੁਸੀਂ ਕਿਸੇ ਦੀ ਬਾਈਕ ਦੀ ਚਾਬੀ ਕੱਢ ਸਕਦੇ ਹੋ ਸਰ?
ਸਰ, ਚਾਬੀ ਨਹੀਂ ਕੱਢੀ ਸਰ, ਸਿਰਫ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ।
ਸਰ, ਗੱਲ ਕਰ ਰਹੇ ਸੀ, ਸਿਰਫ ਇਹਨਾਂ ਨੇ ਹੱਥ ਚੱਕਿਆ, ਮਾਰਨਾ ਸ਼ੁਰੂ ਕਰ।
ਫਿਰ।
ਕਰਕੇ ਮੈਂ ਗੇਟ ਛੋੜ ਗਈ ਸੀ ਤੇ ਤਿੰਨ ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ। ਠੀਕ ਹੈ।
ਹੁਣ ਇਹ ਆਇਆ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ, ਕਹਿੰਦੇ ਤੇਰੀ ਚਪੇੜਾ ਕਰਾਵਾਂਗੇ ਜਿਹਦੀ ਮੋਟਰਸਾਈਕਲ ਉਹਨੂੰ ਬੁਲਾ। ਮੈਂ ਘਰੇ ਸੁੱਤਾ ਪਿਆ ਸੀ, ਮੈਂ ਉੱਥੋਂ ਉੱਠ ਕੇ ਆਇਆ ਵਾਂ, ਦੇਖਿਆ ਫੜਿਆ ਮੁੰਡੇ ਨੂੰ। ਉੱਤੋਂ ਮੇਰੇ ਨਾਲ ਹੱਥ ਲੱਗੀ ਕਰਦੇ, ਮੇਰੇ ਗਰਵਾਨ ਫੜਦੇ ਪਏ ਸੀ।
ਪੰਜ ਛੇ ਜਣੇ ਪੈ ਗਏ ਇਹਨੂੰ ਇਕੱਲੇ ਨੂੰ।
ਤਾਂ ਨਾਲ ਚਾਰ ਪੰਜ ਜਣੇ ਹੈਗੇ ਆ ਇਹ।
ਨਹੀਂ, ਇਹ ਆਏ ਕਿੱਥੋਂ ਹੈ ਪਹਿਲਾਂ?
ਇਹ ਐਲ ਐਨ ਟੀ ਵਾਲੇ ਐਲ ਐਨ ਟੀ ਬੈਂਕ ਤੋਂ ਆਏ ਆ,
ਕਿਹੜੀ ਰਿਕਵਰੀ ਕਿਹੜੀ ਰਿਕਵਰੀ ਤੋਂ ਹੈ?
ਕਿੱਥੋਂ ਦੀ ਹੈ, ਕਿੱਥੋਂ ਦੀ ਨਹੀਂ।
ਐਲ ਐਨ ਟੀ ਬੈਂਕ ਤੋਂ ਆਏ ਆ।
ਕਿਹੜੀ ਜਗ੍ਹਾ? ਤੁਹਾਨੂੰ ਉਹਨਾਂ ਨੇ ਆਈਡੀ ਕਾਰਡ ਵਗੈਰਾ ਦਿਖਾਇਆ ਕੁਛ?
ਕੁਛ ਨਹੀਂ ਦਿਖਾਇਆ, ਬਦਮਾਸ਼ੀ ਕਰਦੇ ਪਏ ਆ।
ਕੁਛ ਨਹੀਂ ਦਿਖਾਇਆ, ਚਾਰ ਪੰਜ ਬੰਦੇ ਪੈ ਗਏ ਕਹਿੰਦੇ ਆਪਣਾ ਆਪਣਾ ਮੋਟਰਸਾਈਕਲ ਦੀ ਚਾਬੀ ਕੱਢ ਲਈ ਜਾਂਦੇ ਤੇ ਚਾਰ ਪੰਜ ਜਣੇ ਪੈਣਗੇ, ਬਦਮਾਸ਼ ਆ ਕਹਿੰਦੇ।
ਚੌਂਕ ਜਾ ਕੇ ਭਾਜੀ ਮੋਟਰਸਾਈਕਲ ਦੀ ਚਾਬੀ ਕੱਢ ਲਈ ਉੱਪਰੋਂ, ਕਹਿੰਦੇ ਚੱਲ ਮੋਟਰਸਾਈਕਲ ਦੇ। ਇਹ ਤਾਂ ਅਸੀਂ ਖੜੇ ਸੀ ਬਚਾ
ਕੰਪਨੀ ਤੋਂ ਆਇਓ ਕਿੱਥੇ, ਤੁਹਾਨੂੰ ਦਿਖਾਓ ਕਹਿੰਦੇ, ਆਪਣਾ ਕਾਰਡ ਦਿਖਾਓ ਆਪਣਾ ਜੋ ਵੀ ਆ ਕਹਿੰਦੇ।
ਚਾਰ ਪੰਜ ਬੰਦੇ।
ਕੀ ਹੈ ਕੁੱਟਦੇ ਪਏ ਜਿਹੜੇ ਤੁਹਾਨੂੰ?
ਕਿਹੜੇ ਬੈਂਕ ਤੋਂ ਆਏ ਹੋ ਤੁਸੀਂ?
ਕਿਹੜੇ ਬੈਂਕ ਤੋਂ ਵੀਰੇ? ਜਿਹੜੇ ਤੁਸੀਂ
ਹੈਲੋ, ਕਿਹੜੇ ਬੈਂਕ ਤੋਂ ਆਏ ਹੋ ਸਰ ਤੁਸੀਂ?
ਇੱਧਰ ਭਾਜੀ, ਜਵਾਬ ਦਿਓ।
ਇਹ ਭਾਜੀ, ਕਿਹੜੇ ਬੈਂਕ ਤੋਂ ਆਏ ਹੋ?
ਜਿਹੜੇ ਕਿਹੜੇ ਰਿਕਵਰੀ ਤੋਂ ਭਾਜੀ? ਕਿਹੜੀ ਰਿਕਵਰੀ ਆ ਭਾਜੀ ਤੁਹਾਡੀ? ਜਿਹੜੇ ਤੁਸੀਂ ਪੰਜ ਸੱਤ ਬੰਦੇ ਪੈ ਰਹੇ ਸੀ।
ਸਰ, ਕਿਹੜੇ ਬੈਂਕ ਤੋਂ ਰਿਕਵਰੀ ਵਾਸਤੇ ਆਏ ਹੋ ਤੁਸੀਂ?
ਸਰ, ਐਲ ਐਂਡ ਟੀ finance ਤੋਂ ਆਏ ਹਾਂ।
ਹਾਂਜੀ, ਕੀ ਨਾਮ ਆ ਭਾਜੀ ਆਪਣਾ?
ਹਾਂਜੀ, ਕੀ ਨਾਂ ਕੀ ਤੁਹਾਡਾ?
ਸਰਬਵੀਰ।
ਸਰ, ਕੀ ਹੋਇਆ ਕੀ ਹੈ?
ਹੋਇਆ ਕੀ?
ਸਰ, ਕੁਛ ਨਹੀਂ, ਇਹਨਾਂ ਨੇ ਇਦਾਂ, ਅਸੀਂ ਕਿਸ਼ਤ ਵਾਸਤੇ ਗੱਲ ਕਰ ਰਹੇ ਸੀ, ਇਹਨਾਂ ਨੇ ਇਦਾਂ ਮਾਰਨਾ ਸ਼ੁਰੂ ਕਰ।
ਠੀਕ ਹੈ। ਹਾਂਜੀ, ਬੋਲੋ ਬੋਲੋ ਬੋਲੋ, ਦੱਸੋ।
ਸਰ, ਕਿੰਨੇ ਆਣੇ ਸੀ ਤੁਸੀਂ? ਕਿੰਨੇ ਆਣੇ ਸੀਗੇ ਰਿਕਵਰੀ ਕਰਨ ਆਏ ਸੀ? ਐਦਾਂ ਤੁਸੀਂ ਕਿਸੇ ਦੀ ਬਾਈਕ ਦੀ ਚਾਬੀ ਕੱਢ ਸਕਦੇ ਹੋ ਸਰ?
ਸਰ, ਚਾਬੀ ਨਹੀਂ ਕੱਢੀ ਸਰ, ਸਿਰਫ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ।
ਸਰ, ਗੱਲ ਕਰ ਰਹੇ ਸੀ, ਸਿਰਫ ਇਹਨਾਂ ਨੇ ਹੱਥ ਚੱਕਿਆ, ਮਾਰਨਾ ਸ਼ੁਰੂ ਕਰ।
ਤੁਸੀਂ ਬੈਠੇ ਹੋ, ਤੁਸੀਂ ਬੈਠੇ ਹੋ, ਮੁਲਾਜ਼ਮ ਖੜੇ ਤਾਂ ਅਸੀਂ ਚੁੱਪ ਕਰ ਗਏ ਹਾਂ ਕਿ ਤੁਸੀਂ ਖੜੇ ਹੋ।
ਸਰ, ਕੀ ਨਾਮ ਆ ਤੇ ਇਹ ਜਿਹੜਾ ਮਾਮਲਾ ਸੀ, ਕੀ ਹੋਇਆ?
ਮੇਰਾ ਨਾਮ ਹਤਿੰਦਰ ਐਸਆਈ ਆ ਤੇ ਮੈਂ ਲੰਘਦਾ ਜਾ ਰਿਹਾ ਸੀ, ਅਸੀਂ ਲੰਘਦਾ ਜਾ ਰਹੇ ਸਮਰਾਲਾ ਚੌਂਕ ਦੇ ਵਿੱਚ ਤੇ ਦੋ ਤਰ੍ਹਾਂ ਲੜਦੇ ਹੜੱਪ ਵਿੱਚ, ਇੱਕ ਨੂੰ ਛੱਡਿਆ, ਦੂਸਰੀ ਦੋਵੇਂ ਪਾਰਟੀਆਂ ਥ- ਚੌਂਕੀ ਜਾਣਗੀਆਂ, ਚੌਂਕੀ ਸ਼ਿੰਗਾਰ ਜਾਣਗੀਆਂ ਜੀ।
ਠੀਕ ਹੈ ਜੀ।
ਕੋਈ ਰਿਕਵਰੀ ਰਿਕਵਰੀ ਦਾ ਮੈਟਰ ਨਹੀਂ, ਕੋਈ ਮੋਟਰਸਾਈਕਲ ਦਾ ਇਹਨਾਂ ਦਾ ਜੀ।
ਤੇ ਹੁਣ ਇਹ ਬੰਦੇ ਤੁਸੀਂ ਕਿੱਥੇ ਲੈ ਕੇ ਗਏ ਹੋ ਸਰ?
ਮੈਂ ਚੌਂਕੀ ਅਹ, ਆਪਣੇ ਸ਼ਿੰਗਾਰ ਸ਼ਿੰਗਾਰ ਚੌਂਕੀ ਡਿਵੀਜ਼ਨ ਨੰਬਰ ਤਿੰਨ ਦੀ ਜੀ।
ਕਿਹੜੀ ਚੌਂਕ? ਕਿਹੜੀ ਚੌਂਕ? ਠੀਕ ਹੈ ਜੀ। ਤੇ ਕੀ ਕਾਰਵਾਈ ਹੋ ਰਹੀ ਹੈ ਇਹਨਾਂ ਦੇ?
ਹੁਣ ਉੱਥੇ ਮੈਂ ਗਿਆ, ਹੌਲਦਾਰ ਧਰਮਪਾਲ ਹੈਗੇ ਬੈਠੇ ਹੋਗਾ, ਇੰਚਾਰਜ ਸਾਹਿਬ ਨਾਲ ਕਰਨਗੇ ਜੋ ਵੀ ਕਾਰਵਾਈ ਬਣਦੀ।
ਮਾਮਲਾ ਕੀ ਹੈ ਸਰ ਇਹ?
ਵੈਰੀਫਾਈ ਕਰਕੇ ਦੱਸਦੇ ਭਾਜੀ।
ਹਾਂਜੀ ਸਰ।
ਅਰੇ ਵੈਰੀਫਾਈ ਹੂੰ ਮੈਂ ਤੁਹਾਨੂੰ।